ਮੈਂ ਤੁਹਾਨੂੰ ਇੱਕ, ਦੋ, ਤਿੰਨ, ਚਾਰ, ਪੰਜ ਬੱਚੇ ਨਹੀਂ ਮਿਲਾ ਰਿਹਾ, ਮੈਂ ਤੁਹਾਨੂੰ ਸੌ, ਦੋ ਸੌ, ਤਿੰਨ ਸੌ, ਚਾਰ ਸੌ ਬੱਚੇ ਨਹੀਂ ਮਿਲਵਾ ਰਿਹਾ, ਮੈਂ ਤੁਹਾਨੂੰ ਹਜ਼ਾਰਾਂ ਵੀਡੀਓਜ਼ ਦਿਖਾ ਰਿਹਾ। ਸੋ ਦੋਸਤੋ, ਅੱਜ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਵਾਂਗਾ ਐਗਜ਼ਾਮਪਲ ਦੇ ਨਾਲ ਕਿ CYPRUS ਕਿਉਂ ਬੈਸਟ ਕੰਟਰੀ ਹੈ ਤੁਹਾਡੇ ਲਈ। ਕਿਉਂਕਿ ਦੇਖੋ, ਆਪਾਂ ਜਦੋਂ ਕਿਸੇ ਬਾਬੇ ਕੋਲ ਜਾਂਦੇ ਆ, ਸਾਰਿਆਂ ਦੀ ਨਹੀਂ ਗੱਲ ਕਰ ਰਿਹਾ, ਕਈ ਬਾਬੇ ਇਸ ਤਰ੍ਹਾਂ ਕਰਦੇ ਨੇ ਨਾ, ਤੁਸੀਂ ਡੈਫੀਨਿਟਲੀ ਮੇਰੀ ਗੱਲ ਨਾਲ ਇਤਫਾਕ ਰੱਖੋਗੇ ਕਿ ਆਪਾਂ ਜਾਂਦੇ ਆ, ਉਹਨਾਂ ਨੇ ਪਹਿਲੇ ਤਿੰਨ, ਚਾਰ, ਪੰਜ ਪਰਸਨ ਆਪਣੇ ਖੜੇ ਕੀਤੇ ਹੁੰਦੇ ਆ ਕਿ ਜਿਹੜੇ ਆ ਕੇ ਕਹਿੰਦੇ ਨੇ, ਬਾਬਾ ਜੀ, ਤੁਸੀਂ ਆਸ਼ੀਰਵਾਦ ਦਿੱਤਾ ਸੀ, ਮੇਰੀ ਪ੍ਰੋਬਲਮ ਦੂਰ ਹੋ ਗਈ। ਬਾਬਾ ਜੀ, ਤੁਸੀਂ ਆਸ਼ੀਰਵਾਦ ਦਿੱਤਾ ਸੀ, ਮੇਰੇ ਘਰ ਬੇਟਾ ਹੋ ਗਿਆ। ਬਾਬਾ ਜੀ, ਤੁਸੀਂ ਆਸ਼ੀਰਵਾਦ ਦਿੱਤਾ ਸੀ, ਮੇਰੀ ਵਾਈਫ ਦੇ ਨਾਲ ਬਹੁਤ ਪ੍ਰੋਬਲਮ ਸੀ, ਉਹ ਦੂਰ ਹੋ ਗਈ। ਬਾਬਾ ਜੀ, ਤੁਸੀਂ ਆਸ਼ੀਰਵਾਦ ਦਿੱਤਾ, ਮੇਰੇ ਘਰ ਬਿਮਾਰੀ ਸੀ, ਉਹ ਦੂਰ ਹੋ ਗਈ। ਤੇ ਉਸ ਤੋਂ ਬਾਅਦ ਜਿੰਨੀ ਪਬਲਿਕ ਬੈਠੀ ਹੁੰਦੀ ਹੈ, ਸਾਰੇ ਬਾਬਾ ਜੀ ਬਾਬਾ ਜੀ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਇੱਥੇ ਮੈਂ ਤੁਹਾਨੂੰ ਕੀ ਦੱਸਣਾ ਚਾਹ ਰਿਹਾ ਕਿ ਦੇਖੋ, ਅਗਰ CYPRUS ਬੈਸਟ ਕੰਟਰੀ ਹੈ, ਮੈਂ ਤੁਹਾਨੂੰ ਇੱਕ, ਦੋ, ਤਿੰਨ, ਚਾਰ, ਪੰਜ ਬੱਚੇ ਨਹੀਂ ਮਿਲਾ ਰਿਹਾ, ਮੈਂ ਤੁਹਾਨੂੰ ਸੌ, ਦੋ ਸੌ, ਤਿੰਨ ਸੌ, ਚਾਰ ਸੌ ਬੱਚੇ ਨਹੀਂ ਮਿਲਵਾ ਰਿਹਾ, ਮੈਂ ਤੁਹਾਨੂੰ ਹਜ਼ਾਰਾਂ ਵੀਡੀਓਜ਼ ਦਿਖਾ ਰਿਹਾ, ਜਿਹੜੇ ਕਿ ਪੰਦਰਾਂ ਸੌ ਵੀਡੀਓਜ਼ ਮੈਂ ਇਸ ਵਾਰੀ ਬਣਾ ਕੇ ਲਿਆਇਆ। ਨੀਅਰ ਅਬਾਊਟ ਜਦੋਂ ਮੈਂ ਲਾਸਟ ਦੋ ਹਜ਼ਾਰ ਚੌਵੀ ਨਵੰਬਰ ਦੇ ਵਿੱਚ ਗਿਆ ਸੀ, ਉਦੋਂ ਪੰਜ ਸੌ ਤੋਂ ਜ਼ਿਆਦਾ ਵੀਡੀਓ ਸੀ। ਸਾਡੇ ਪੇਜ ਤੇ ਡੇਲੀ ਅਸੀਂ ਅਪਲੋਡ ਕਰ ਰਹੇ ਹਾਂ ਵੀਡੀਓਜ਼। ਪਿਛਲੇ ਤੁਸੀਂ ਨੀਅਰ ਅਬਾਊਟ ਛੇ ਸੱਤ ਮੰਥ ਦੀਆਂ ਸਾਰੀਆਂ ਵੀਡੀਓਜ਼ ਦੇਖੋ, ਜਿਹਦੇ ਵਿੱਚ ਹਰ ਇੱਕ ਬੱਚਾ ਕਹਿ ਰਿਹਾ ਕਿ ਮੈਂ CYPRUS ਆ ਕੇ ਡੇਢ ਲੱਖ ਕਮਾ ਰਿਹਾ, ਮੈਂ CYPRUS ਆ ਕੇ ਦੋ ਲੱਖ ਕਮਾ ਰਿਹਾ। ਸੋ ਇਹਦੇ ਨਾਲ ਵੀ ਮੈਂ ਵੀਡੀਓਜ਼ ਅਟੈਚ ਕਰਾਂਗਾ ਤਾਂ ਕਿ ਤੁਸੀਂ ਹੋਰ ਕਲੀਅਰ ਹੋ ਪਾਓ।
ਜੋ ਅਸੀਂ ਬੱਚਿਆਂ ਨੂੰ ਮਿਲੇ ਆ, ਉਹ ਕਹਿੰਦੇ ਸੀ ਅਠਾਰਾਂ ਸੌ, ਦੋ ਹਜ਼ਾਰ ਯੂਰੋ।
ਹਾਂ, ਇੰਨਾ ਕੁ ਇੰਨਾ ਕੁ ਕਮਾ ਰਹੇ।
ਕਿੰਨੇ ਯੂਰੋ ਕਮਾ ਰਹੇ ਤੁਹਾਡੇ ਫਰੈਂਡ?
ਕੋਈ ਇੱਕੀ ਸੌ, ਕੋਈ ਦੋ ਹਜ਼ਾਰ।
ਇੱਕ ਹਜ਼ਾਰ ਯੂਰੋ।
ਇੰਡੀਆ ਦਾ ਕਹਿ ਲਓ ਵੀ ਲੱਖ ਤੋਂ ਪਲੱਸ ਮੈਂ ਕਮਾ ਰਹੀ ਹਾਂ।
ਓਕੇ, ਇੰਡੀਆ।
ਮਹੀਨੇ ਦੇ ਪੰਦਰਾਂ ਸੌ ਦੇ ਏੜ ਹੋ ਜਾਂਦੇ।
ਪੰਦਰਾਂ ਸੌ ਦੇ ਏੜ ਗੇੜ ਤੁਸੀਂ ਕਮਾ ਰਹੇ ਆ, ਮਤਲਬ ਕਿ ਡੇਢ ਲੱਖ ਰੁਪਏ ਇੰਡੀਆ ਦਾ ਵਾ, ਬਹੁਤ ਅੱਛੀ ਗੱਲ ਹੈ।
ਮੈਕਸੀਮਮ ਬੰਦਾ ਲੱਖ ਡੇਢ ਲੱਖ ਨੂੰ ਹੱਥ ਤਾਂ ਪਾ ਹੀ ਲੈਂਦਾ ਮੈਡਮ ਜੀ।
ਸਟੂਡੈਂਟ ਨੂੰ ਮਿਨੀਮਮ ਲੱਖ ਰੁਪਏ ਹੈਗੀ ਹੈ ਜੀ।
ਸਟੂਡੈਂਟ ਮੰਨ ਕੇ ਚੱਲੋ ਵੀ ਪੰਦਰਾਂ ਸੌ ਤੋਂ ਸੋਲਾਂ ਸੌ ਦੇ ਵਿੱਚ ਵਿੱਚ ਆ ਜਾਂਦੇ ਜੀ ਉਹਨਾਂ ਨੂੰ।
ਗਿਆਰਾਂ ਬਾਰਾਂ ਸੌ ਮਹੀਨੇ ਦਾ ਬਣ ਜਾਂਦਾ, ਇੱਕ ਲੱਖ ਤੋਂ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਨਾ।
ਜਿਹੜੇ ਬੱਚੇ ਅੱਜ ਕਨਫਿਊਜ਼ ਹੈ, ਜਿਹੜੇ ਬੱਚੇ ਅੱਜ ਕਨਫਿਊਜ਼ ਨੇ ਕਿ ਸਾਡੇ ਵਾਸਤੇ CYPRUS ਅੱਛੀ ਆਪਸ਼ਨ ਹੈ ਕਿ ਨਹੀਂ, CYPRUS ਕੰਟਰੀ ਕਿੱਦਾਂ ਦੀ ਹੈ, ਕਿ ਵਾਕਈ ਅਸੀਂ ਉੱਥੇ ਇੰਨਾ ਕਮਾ ਸਕਦੇ ਹਾਂ, ਮੇਰੀਆਂ ਵੀਡੀਓਜ਼ ਦੇਖੋ, ਬੱਚਿਆਂ ਦੀ ਵੀਡੀਓਜ਼ ਦੇਖੋ, ਜਿਹੜੇ ਬੱਚੇ ਗਰਲਸ ਖਾਸ ਕਰਕੇ ਬਹੁਤ ਬਹੁਤ ਜ਼ਿਆਦਾ ਖੁਸ਼ ਨੇ ਉੱਥੇ ਜਾ ਕੇ, ਜਿਹੜੀਆਂ ਕਹਿ ਰਹੀਆਂ ਨੇ, ਸਰ, ਮੇਰੇ ਕਈ ਰਿਲੇਟਿਵ ਤਾਂ ਕੈਨੇਡਾ ਗਏ ਨੇ, ਜਿਨ੍ਹਾਂ ਨੂੰ ਮੈਂ ਕਾਲ ਕਰਦੀ ਹਾਂ ਤੇ ਪੁੱਛ ਕਈ ਕਈ ਤੇ ਮੇਰੇ ਫਰੈਂਡਸ ਜਿਹੜੀਆਂ ਗਈਆਂ ਹੋਈਆਂ ਨੇ, ਉਹਨਾਂ ਨੂੰ ਜੌਬ ਨਹੀਂ ਮਿਲੀ। ਉਹ ਜਿਨ੍ਹਾਂ ਦੇ ਕੋਲ ਅੱਜ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਜੌਬ ਹੈ, ਲੇਕਿਨ ਉਹ ਕਹਿੰਦੇ ਨੇ ਅਸੀਂ ਲੱਖ ਤੋਂ ਸਵਾ ਲੱਖ ਕਮਾ ਰਹੇ ਹਾਂ। ਤੇ ਮੈਂ ਉਹਨਾਂ ਨੂੰ ਹੱਸਦੀ ਹਾਂ, ਮੈਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਤਾਂ ਚੌਵੀ ਪੱਚੀ ਲੱਖ ਰੁਪਏ ਲਗਾ ਕੇ ਗਏ ਤੇ ਨੈਕਸਟ ਈਅਰ ਦੀ ਫੀਸ ਵੀ ਤੁਸੀਂ ਵੀਹ ਲੱਖ ਦੇ ਕਰੀਬ ਪੇ ਕਰਨੀ ਹੈ ਯੂਨੀਵਰਸਿਟੀ ਦੀ। ਮੈਂ ਆਈ ਸਾਢੇ ਪੰਜ ਲੱਖ ਵਿੱਚ ਤੇ ਹਰ ਮੰਥ ਮੈਂ ਵੀ ਡੇਢ ਲੱਖ ਕਮਾ ਰਹੀ ਹਾਂ, ਤੁਸੀਂ ਵੀ ਡੇਢ ਲੱਖ ਕਮਾ ਰਹੇ ਹੋ, ਲੇਕਿਨ ਤੁਸੀਂ ਉਹ ਕਮਾ ਕੇ ਜਿੰਨਾ ਤੁਸੀਂ ਸੇਵ ਕਰਨਾ, ਅਗਲੇ ਈਅਰ ਯੂਨੀਵਰਸਿਟੀ ਨੂੰ ਫੀਸ ਦੇ ਦੇਣੀ ਵੀਹ ਲੱਖ ਰੁਪਈਆ। ਤੇ ਮੈਂ ਜਿਹੜੇ ਕਾਲਜ ਯੂਨੀਵਰਸਿਟੀ ਚ ਆਈ ਹਾਂ, ਅਗਲੇ ਸਾਲ ਦੀ ਮੇਰੀ ਫੀਸ ਹੈਗੀ ਹੈ ਢਾਈ ਲੱਖ ਰੁਪਈਆ ਸਿਰਫ, ਤੇ ਮੈਂ ਕਿੰਨਾ ਜ਼ਿਆਦਾ ਸੇਵ ਕਰ ਰਹੀ ਹਾਂ। ਔਰ ਅਸੀਂ ਉਹ ਜਦੋਂ ਗਰਲਸ ਸੀ ਮੇਰੇ ਔਰ ਸਟਾਫ ਨੇ ਜਦੋਂ ਪੁੱਛਿਆ, ਅਗਲਾ ਨੈਕਸਟ ਕੁਐਸਚਨ ਪੁੱਟ ਕੀਤਾ ਕਿ ਤੁਸੀਂ ਅੱਗੇ ਮੂਵ ਹੋਣੇ ਬਾਰੇ ਸੋਚ ਰਹੇ ਹੋ ਕਿ ਕਿਸੇ ਹੋਰ ਕੰਟਰੀ ਬਾਰੇ, ਤਾਂ ਗਰਲਸ ਦਾ, ਬॉयਜ਼ ਦਾ ਕਹਿਣਾ ਕਿ ਨਹੀਂ ਸਰ, ਅਸੀਂ ਇੱਥੇ ਡੇਢ ਲੱਖ, ਦੋ ਲੱਖ ਕਮਾ ਰਹੇ ਹਾਂ ਤਾਂ ਸਾਨੂੰ ਹੋਰ ਕਿਸੇ ਕੰਟਰੀ ਜਾਣ ਦੀ ਕੀ ਜ਼ਰੂਰਤ ਹੈ? ਸੋ ਅੱਜ ਵੀ ਸਾਢੇ ਪੰਜ ਲੱਖ ਦੇ ਵਿੱਚ ਤੁਹਾਨੂੰ ਅਸੀਂ ਮੌਕਾ ਦੇ ਰਹੇ ਹਾਂ CYPRUS ਦਾ, ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਸ਼ੈਂਗਨ ਵਿੱਚ ਮਰਜ ਹੋਣ ਜਾ ਰਹੀ ਹੈ। ਤੇ ਸ਼ੈਂਗਨ ਦਾ ਪਾਰਟ ਬਣਨ ਤੋਂ ਪਹਿਲੇ ਪਹਿਲੇ ਅਪਲਾਈ ਕਰੋ, ਇਹ ਨਾ ਹੋਵੇ ਕਿਤੇ ਦੇਰੀ ਹੋ ਜਾਏ ਤੇ ਬਾਅਦ ਵਿੱਚ ਤੁਹਾਨੂੰ ਇਹੀ ਸਾਢੇ ਪੰਜ ਲੱਖ ਦਾ ਪੈਕੇਜ ਛੇ ਬੈਂਡ ਦੇ ਨਾਲ ਵਿਦ ਇੰਟਰਵਿਊ ਤੇ ਖਰਚਾ ਨੀਅਰ ਅਬਾਊਟ ਗਿਆਰਾਂ ਤੋਂ ਬਾਰਾਂ ਲੱਖ ਰੁਪਇਆ ਤੇ ਵੀਜ਼ੇ ਦੀ ਵੀ ਸ਼ੋਰਟੀ ਨਹੀਂ ਰਹੇਗੀ। ਹੁਣ ਤੁਹਾਡੇ ਕੋਲ ਰਾਈਟ ਟਾਈਮ ਹੈ, ਅਗਸਤ ਮੰਥ ਤੱਕ ਤੁਸੀਂ ਅਪਲਾਈ ਕਰੋ। ਅਗਰ ਤੁਸੀਂ ਵਿਦਆਊਟ ਆਇਲਸ ਹੋ, ਤੁਹਾਡੇ ਪੀਟੀਈ ਨਹੀਂ ਹੈ, ਤਾਂ ਅਸੀਂ ਤੁਹਾਨੂੰ ਪੀਟੀਈ ਆਇਲਸ ਕਰਵਾ ਕੇ ਦਿਆਂਗੇ ਫ੍ਰੀ ਆਫ ਕੋਸਟ, ਯਾਨੀ ਕਿ ਤੁਹਾਡੇ ਟੈਸਟ ਦੀ ਫੀਸ ਵੀ ਅਸੀਂ ਫਿਲ ਕਰਾਂਗੇ। ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅਗਰ ਤੁਹਾਡੇ ਕੋਲ ਪੰਦਰਾਂ ਦਿਨ ਆਪਣੇ ਵਾਸਤੇ ਹੈਗੇ ਆ ਕਿ ਤੁਸੀਂ ਸੋਚ ਸਕਦੇ ਹੋ ਕਿ ਮੈਂ ਪੰਦਰਾਂ ਦਿਨ ਲਗਾ ਕੇ, ਦਿਨ ਰਾਤ ਇੱਕ ਕਰਕੇ ਆਪਣੀ ਲਾਈਫ ਬਣਾਉਣਾ ਚਾਹ ਰਿਹਾ, ਤੇ Sai Overseas ਵਿਜ਼ਿਟ ਕਰੋ। ਅਸੀਂ ਤੁਹਾਨੂੰ ਆਇਲਸ ਦੀ ਪ੍ਰੀਪਰੇਸ਼ਨ ਕਰਾਵਾਂਗੇ, ਫੋਰ ਬੈਂਡ ਦੀ ਤੁਹਾਨੂੰ ਗਰੰਟੀ ਦਿਆਂਗੇ, ਤੁਸੀਂ ਸੌ ਪਰਸੈਂਟ ਆਪਣੇ ਦਿਓਗੇ ਤੇ CYPRUS ਜਾ ਕੇ ਤੁਸੀਂ ਵੀ ਇਹ ਹਜ਼ਾਰਾਂ ਬੱਚਿਆਂ ਵਾਂਗ ਨੀਅਰ ਅਬਾਊਟ ਡੇਢ ਤੋਂ ਦੋ ਲੱਖ ਕਮਾ ਸਕਦੇ ਹੋ। ਤੇ ਫਿਰ ਬੱਚੇ, ਹੁਣ ਸੋਚਦੇ ਨਾ ਰਹੀਓ, ਹੁਣ ਨਾ ਘਰ ਬੈਠੇ ਰਹੀਓ, ਹੁਣ ਉੱਠੋ, ਜਾਗੋ, ਐਫਰਟਸ ਕਰੋ। Thank you very much.